ਮੇਰੇ ਗੱਡੀ ਦੇ ਅੱਗੇ ਆ ਕੇ ਇੱਕਦਮ ਐਕਟਿਵਾ ਜਾਂ ਕੋਈ ਬਾਈਕ ਹੀ ਟਾਈਪ ਜੋ ਵੀ ਐਕਟਿਵ ਸਕੂਟੀ ਟਾਈਪ ਹੀ ਉਹ ਲਗਾ ਲਈ ਹੈ ਤੇ ਆ ਕੇ ਉਹਨਾਂ ਨੇ ਸਿੱਧਾ ਇੱਥੋਂ ਕੱਢ ਕੇ ਫਾਇਰਿੰਗ ਕਰਨੀ ਸ਼ੁਰੂ ਕਰਤੀ। ਮੈਂ ਤੇ ਮੇਰੀ ਵਾਈਫ ਨੇ ਗੱਡੀ ਦੇ ਥੱਲੇ ਹੋ ਕੇ ਬੜੀ ਮੁਸ਼ਕਲ ਆਪਣੀ ਜਾਨ ਬਚਾਈ ਹੈ।
ਆਹ ਤੁਹਾਡੇ ਸਾਹਮਣੇ ਹੀ ਹੈ ਜੀ, ਆਹ ਕਾਨੂੰਨ ਵਿਵਸਥਾ ਦੀ ਪਿਕਚਰ ਜਿਹੜੀ ਹੈ ਤੁਹਾਡੇ ਸਾਹਮਣੇ ਹੀ ਹੈ।
ਕਿਸੇ ਤੇ ਸ਼ੱਕ ਹੋਵੇ ਤੁਹਾਨੂੰ?
ਹੁਣ ਮੈਂ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ, ਮੈਂ ਕਿਸੇ ਤੇ ਸ਼ੱਕ ਕਰਾਂ ਇਦਾਂ ਦੇ ਮੇਰੇ ਵਾਸਤੇ ਤਾਂ ਸਾਰੇ ਚੋਰ ਆ ਜੀ।
ਆਪਣੀ ਵਾਈਫ ਦੇ ਨਾਲ ਉਹ ਮੰਦਿਰੋਂ ਮੱਥਾ ਟੇਕ ਕੇ ਆ ਰਹੇ ਸੀ ਔਰ ਰਸਤੇ 'ਚ ਫਾਇਰਿੰਗ ਹੋਈ ਹੈ। ਉਹ ਮੰਦਿਰ ਜਿਹੜਾ ਮੱਥਾ ਟੇਕਿਆ ਉਹੀ ਵਧੀਆ ਹੋ ਗਿਆ, ਇਹਨਾਂ ਦਾ ਬਚਾਅ ਹੋ ਗਿਆ।
ਇਹ ਅੱਜ ਸਵੇਰੇ 7:30 ਵਜੇ ਦਾ ਟਾਈਮ ਸੀ ਜਦੋਂ ਮੈਂ ਆਪਣੇ ਘਰੋਂ ਰੂਟੀਨ ਦੇ ਮੁਤਾਬਕ ਮੰਦਰ ਲਈ ਨਿਕਲਿਆ। ਪਹਿਲੇ ਮੈਂ ਗੋਪਾਲ ਮੰਦਰ ਗਿਆ, ਮੱਥਾ ਟੇਕਿਆ। ਐਜ਼ ਯੂਜੂਅਲ ਮੈਂ ਰੋਜ਼ ਆਪਣੇ ਹੋਟਲ ਤੇ ਆ ਕੇ ਜੋਤ ਜਗਾਉਣਾ। ਜੋਤ ਜਗਾ ਕੇ ਮੈਂ ਜਦੋਂ ਹੀ ਇਹ ਗਲੀ 'ਚ ਐਂਟਰ ਕੀਤਾ ਤੇ ਸਕੂਲ ਦੇ ਕੋਲ ਆਇਆ ਤੇ ਅੱਗੇ ਆ ਕੇ ਮੈਨੂੰ ਰੋਕ ਲਿਆ ਗਿਆ। ਇੱਥੇ ਰੋਕਿਆ ਨਹੀਂ ਗਿਆ, ਮੈਂ ਮੇਰੇ ਗੱਡੀ ਦੇ ਅੱਗੇ ਆ ਕੇ ਇੱਕਦਮ ਐਕਟਿਵਾ ਜਾਂ ਕੋਈ ਬਾਈਕ ਹੀ ਟਾਈਪ ਜੋ ਵੀ ਐਕਟਿਵ ਸਕੂਟੀ ਟਾਈਪ ਹੀ ਉਹ ਲਗਾ ਲਈ ਹੈ ਤੇ ਆ ਕੇ ਉਹਨਾਂ ਨੇ ਸਿੱਧਾ ਇੱਥੋਂ ਕੱਢ ਕੇ ਫਾਇਰਿੰਗ ਕਰਨੀ ਸ਼ੁਰੂ ਕਰਤੀ। ਮੈਂ ਤੇ ਮੇਰੀ ਵਾਈਫ ਨੇ ਗੱਡੀ ਦੇ ਥੱਲੇ ਹੋ ਕੇ ਬੜੀ ਮੁਸ਼ਕਲ ਆਪਣੀ ਜਾਨ ਬਚਾਈ ਹੈ ਜੀ।
ਸਰ, ਕੋਈ ਪਛਾਣ ਚ ਆਇਆ ਬੰਦਾ?
ਨਹੀਂ, ਸਰਦਾਰ ਹੀ ਜਿਨ੍ਹਾਂ ਨੇ ਗੋਲੀਆਂ ਮਾਰੀਆਂ, ਮੈਂ ਕਾਲੇ ਰੰਗ ਦੀ ਉਹਨਾਂ ਨੇ ਪੱਗ ਬੰਨੀ ਸੀ।
ਕਿਸੇ ਤੇ ਸ਼ੱਕ ਹੋਵੇ ਤੁਹਾਨੂੰ?
ਹੁਣ ਮੈਂ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ, ਮੈਂ ਕਿਸੇ ਤੇ ਸ਼ੱਕ ਕਰਾਂ ਇਦਾਂ ਦੇ ਮੇਰੇ ਵਾਸਤੇ ਤਾਂ ਸਾਰੇ ਚੋਰ ਆ ਜੀ।
ਟੋਟਲ ਕਿੰਨੇ ਬੰਦੇ ਹੈਗੇ?
ਜਿਹੜੇ ਮੇਰੇ ਅੱਗੇ ਆਏ ਆ ਉਹ ਦੋ ਹੀ, ਇਸ ਤੋਂ ਇਲਾਵਾ ਹੋਰ ਬੈਕਅਪ ਕਿੰਨਾ ਜਾਂ ਸਾਈਡ ਤੇ ਕਿੰਨੇ ਆ ਉਹ ਮੈਨੂੰ ਨਹੀਂ ਪਤਾ ਹੈਗਾ।
ਦੇਖੋ, ਆਹ ਤੁਹਾਡੇ ਸਾਹਮਣੇ ਹੀ ਹੈ ਜੀ, ਆਹ ਕਾਨੂੰਨ ਵਿਵਸਥਾ ਦੀ ਪਿਕਚਰ ਜਿਹੜੀ ਹੈ ਤੁਹਾਡੇ ਸਾਹਮਣੇ ਹੀ ਹੈ। ਆਪਣੀ ਵਾਈਫ ਦੇ ਨਾਲ ਉਹ ਮੰਦਿਰੋਂ ਮੱਥਾ ਟੇਕ ਕੇ ਆ ਰਹੇ ਸੀ ਔਰ ਰਸਤੇ 'ਚ ਫਾਇਰਿੰਗ ਹੋਈ ਹੈ। ਉਹ ਮੰਦਿਰ ਜਿਹੜਾ ਮੱਥਾ ਟੇਕਿਆ ਉਹੀ ਵਧੀਆ ਹੋ ਗਿਆ, ਇਹਨਾਂ ਦਾ ਬਚਾਅ ਹੋ ਗਿਆ। ਹੁਣ ਮੈਟਰ ਇਨਫੋਰਮ ਕੀਤਾ, ਸਾਨੂੰ ਮੈਸੇਜ ਪਹੁੰਚਿਆ ਸੀ, ਅਸੀਂ ਸਾਰੀ ਬਾਡੀ ਇੱਥੇ ਆਏ ਹਾਂ। Let the police do the job. Police ਆਪਣਾ ਰੋਲ ਅਦਾ ਕਰੇ, ਕਲਪਰੇਟਸ ਹੈ ਜਿਹੜਾ ਉਹਨਾਂ ਨੂੰ ਫੜੇ, ਉਹਦੇ ਤੋਂ ਬਾਅਦ ਹੀ ਆਪਾਂ ਕੁਝ ਕਹਿ ਸਕਦੇ।
ਇਹ ਬੰਦੇ ਕਿਹੜੇ ਸੀ, ਕੋਈ ਪਤਾ ਲੱਗਿਆ?
ਭਾਜੀ, ਜੇ ਬੰਦੇ ਪਤਾ ਹੁੰਦੇ ਤੇ ਫਿਰ ਅਸੀਂ ਆਪ ਹੀ ਨਾ ਫੜ ਲੈਂਦੇ।
ਕੋਈ ਸੀਸੀਟੀਵੀ ਕੋਈ ਫੁਟੇਜ ਸਾਹਮਣੇ ਆਈ?
ਸੀਸੀਟੀ ਕੈਮਰਾ ਤਾਂ ਲੱਗੇ ਆ ਜੀ।
ਅੱਛਾ।
ਔਰ ਹਾਂਜੀ, ਮੌਕੇ ਤੇ ਪੁਲਿਸ ਪਹੁੰਚੀ।
ਸਰ, ਮੌਕੇ ਤੇ ਪੁਲਿਸ ਪਹੁੰਚ ਗਈ ਹੈ?
ਵਨੀਤ ਜੀ ਦਾ ਮੈਨੂੰ ਫੋਨ ਆਇਆ, ਅਸੀਂ ਇੱਥੇ ਆਏ ਆ ਔਰ ਆ ਕੇ ਦੇਖਿਆ, ਸਾਹਮਣੇ ਹੀ ਹੈ ਸਭ ਕੁਝ। ਇੰਨੀ ਲੌਲੈਸਨੈਸ ਜਿਹਦੇ ਤਹਿਤ ਵੇਖੋ ਇਹਨਾਂ ਦੀ ਜਾਨ ਬਚੀ, ਇਹਨਾਂ ਦੀ ਵਾਈਫ ਸੀਗੀ।
ਸਰ, ਕਿੰਨੀਆਂ ਕੁ ਉਹਨੇ ਹਵਾਈ ਫਾਇਰ ਗੋਲੀਆਂ ਕੀਤੀ?
ਮੇਰੇ ਖਿਆਲ 4-5 ਰਾਊਂਡ ਹੋਏ ਜੀ। ਹਵਾਈ ਫਾਇਰ ਨਹੀਂ ਕੀਤੇ ਜੀ, ਸਿੱਧੀਆਂ ਮਾਰੀਆਂ ਕੋਈ।
ਕਿੰਨੇ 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 ਜਾਣੇ ਸੀ ਇਹ?
ਦੋ ਜਣੇ ਸੀ ਜੋ ਹਜੇ ਵਨੀਤ ਜੀ ਦਾ। ਇਹ ਤੇ ਜਦੋਂ ਇਨਵੈਸਟੀਗੇਸ਼ਨ ਹੋਏਗੀ ਜੀ, ਉਦੋਂ ਪਤਾ ਚੱਲੇਗਾ ਕਿ ਕਿੰਨੇ ਬੈਕਅਪ ਦੇ ਉੱਤੇ ਸੀਗੇ, ਕਿੰਨੇ ਕੀ ਸੀਗੇ।
ਕਿਹਦੇ ਉੱਤੇ ਗਏ ਸੀ? ਸਵਾਰੀ ਕਿਹੜੀ ਸੀ ਉਹਨਾਂ ਕੋਲ?
ਐਕਟਿਵਾ ਸੀ, ਐਕਟਿਵਾ।
ਸਰ, ਕੀ ਮਸਲਾ ਕੀ ਹੈ ਕਿ ਜਿਹੜਾ ਗੋਲੀ ਦੇ ਉੱਤੇ, ਗੱਡੀ ਦੇ ਉੱਤੇ ਤਿੰਨ ਫਾਇਰ ਹੋਏ ਆ?
ਵਨੀਤ ਮਹਾਜਨ ਜੀ ਹੈਗੇ ਆ, ਇੱਕ ਐਡਵੋਕੇਟ ਆ। ਇਹ ਆਪਣੇ ਵਾਈਫ ਦੇ ਨਾਲ ਆ ਰਹੇ ਸੀਗੇ ਤੇ ਇਹ ਪਹਿਲਾਂ ਗੋਪਾਲ ਮੰਦਿਰ ਗਏ ਆ, ਉਸ ਤੋਂ ਬਾਅਦ ਵਾਪਸ ਆਪਣੇ ਆਸ਼ੀਰਵਾਦ ਹੋਟਲ ਆ, ਉੱਥੋਂ ਆਉਂਦੇ ਦੋ ਲੜਕੇ ਸੀਗੇ ਕੋਈ ਸਰਦਾਰ ਐਕਟਿਵਾ ਦੇ ਉੱਤੇ, ਉਹਨਾਂ ਨੇ ਅੱਗੇ ਰੋਕ ਕੇ ਫਾਇਰ ਕੀਤਾ ਤੇ ਇਹਨਾਂ ਦੇ ਜਾਨ ਮਾਲ ਦਾ, ਚਲੋ ਜਾਨ ਦਾ ਖਤਰਾ ਜਿਹੜਾ ਉਹ ਤਾਂ ਠੀਕ ਹੈ, ਮਤਲਬ ਗਨ ਸ਼ੋਟ ਨਹੀਂ ਹੋਇਆ ਇਹਨਾਂ ਨੂੰ, ਕੋਈ ਲੱਗੀ ਗੋਲੀ ਨਹੀਂ ਲੱਗੀ।
ਸਰ, ਕਿੰਨੇ ਕੁ ਗੋਲੀਆਂ ਚਲਾਈਆਂ ਉਹਨਾਂ ਨੇ?
ਇਹਨਾਂ ਤਿੰਨ ਚਾਰ ਗੋਲੀਆਂ ਹੈਗੀਆਂ।
ਸਰ, ਖੋਲ ਕਿੰਨੇ ਕੇ ਬਰਾਮਦ ਹੋਏ ਪੁਲਿਸ ਨੂੰ?
ਚਾਰ ਆ।
ਚਾਰ ਖੋਲ ਬਰਾਮਦ ਹੋਏ। ਗੱਡੀ ਤੇ ਕਿੰਨੀਆਂ ਕੁ ਗੋਲੀਆਂ ਲੱਗੀਆਂ?
ਤਿੰਨ ਗੋਲੀਆਂ ਲੱਗੀਆਂ ਹੋਈਆਂ, ਇੱਕ ਨੰਬਰ ਪਲੇਟ ਤੇ ਆ, ਮਤਲਬ ਚਾਰ ਹੀ ਹੈਗੇ।
ਚਾਰ ਸ਼ਾਟ ਹੋਏ ਆ।
ਸਰ, ਉਹ ਮੁੰਡੇ ਜਿਹੜੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਉਹ ਕਿਹੜੀ
ਉਹ ਕੈਮਰਾ ਹੁਣ ਸੀਸੀਟੀਵੀ ਦੇਖ ਰਹੇ ਅਸੀਂ।
ਉਹ ਕਿਹਦੇ ਤੇ ਆਏ ਸਰ?
ਐਕਟਿਵਾ ਤੇ ਸੀਗੇ।
ਤੇ ਕਿੰਨੇ ਮੁੰਡੇ ਸੀ?
ਦੋ ਜਣੇ ਸੀਗੇ।